ਸਾਥੀਓ, ਅੱਜ ਮੈਂ ਤਾਰਸ਼ ਸਿੰਘ ਜੀ ਹੁਣਾਂ ਨੂੰ ਮਿਲਿਆ, ਜਿਹੜੇ ਨਗਰ ਨਿਗਮ ਵਿੱਚ ਬਤੌਰ ਮੁਲਾਜ਼ਮ ਭਰਤੀ ਹੋਏ ਨੇ ਥੋੜ੍ਹੇ ਸਮੇਂ ਤੋਂ। ਇਹ ਅੱਖਾਂ ਤੋਂ ਬਲਾਈਂਡ ਹਨ, ਅੱਖਾਂ ਤੋਂ ਇਹਨਾਂ ਨੂੰ ਨਹੀਂ ਦਿਸਦਾ। ਇਹਨਾਂ ਦੀ ਭਰਤੀ ਇਸੇ ਕੈਟਾਗਰੀ ਵਿੱਚ ਹੋਈ ਆ। ਸਤਿ ਸ਼੍ਰੀ ਅਕਾਲ ਤਾਰਸ਼ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਸਰ ਜੀ, ਤੁਸੀਂ ਬਲਾਈਂਡ ਦੇ ਕੋਟੇ ਵਿੱਚ ਭਰਤੀ ਹੋਏ ਹੋ।
ਹਾਂਜੀ।
ਔਰ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ?
ਮੈਨੂੰ ਥੋੜ੍ਹਾ ਅੱਛਾ ਮਹਿਸੂਸ ਹੋ ਰਿਹਾ, ਪਰ ਚਲੋ ਕਈ ਵਾਰੀ ਹੁੰਦਾ ਹੈ ਵੀ ਕਈ ਬੰਦੇ ਹੁੰਦੇ ਆ ਵੀ ਜਿਨ੍ਹਾਂ ਨੂੰ ਘੱਟ ਦਿਖਦਾ ਆ, ਯਾਨੀ ਕਿ ਪੂਰਾ ਨਹੀਂ ਦਿਖਾਈ ਦਿੰਦਾ, ਮਤਲਬ ਕਈਆਂ ਦੇ ਇਲਾਜ ਚੱਲਦੇ ਹੁੰਦੇ ਆ।
ਠੀਕ ਹੈ ਜੀ।
ਦਵਾਈਆਂ ਦੇ ਇਲਾਜ ਚੱਲ ਰਹੇ ਤੇ ਬੰਦਾ ਜਿਹੜਾ ਜਦੋਂ ਨੇਤਰਹੀਣ ਹੁੰਦਾ ਨਾ, ਉਹ ਫਿਰ ਪਰੇਸ਼ਾਨੀ ਤੌਰ 'ਤੇ ਜ਼ਿਆਦਾ ਕੰਮ ਖਰਾਬ ਹੋ ਜਾਂਦਾ।
ਹਾਂਜੀ। ਠੀਕ ਹੈ ਜੀ।
ਜਦੋਂ ਪਰੇਸ਼ਾਨੀ ਆਉਂਦੀ ਤੇ ਫਿਰ ਉਹ ਇਲਾਜ ਉਹਦਾ ਹੈਗਾ ਆ।
ਠੀਕ ਹੈ ਜੀ।
ਪਰ ਉਹਦੇ ਲਈ ਇੱਕ ਗੱਲ ਹੈ ਕਿ ਹੋਸਪਿਟਲ ਭਰਤੀ ਹੋਣਾ ਪੈਣਾ ਹੈ।
ਸਰ, ਮੈਂ ਤੁਹਾਨੂੰ ਦੁਬਾਰਾ ਟੋਕ ਰਿਹਾ, ਮੈਂ ਤੁਹਾਨੂੰ ਪੁੱਛ ਰਿਹਾ ਕਿ ਤੁਸੀਂ, ਪਰਮਾਤਮਾ ਨੇ ਤੁਹਾਨੂੰ ਨੌਕਰੀ ਬਖਸ਼ੀ ਆ।
ਹਾਂਜੀ।
ਜਾਂ ਤੁਸੀਂ ਅੱਖਾਂ ਤੋਂ ਤੁਹਾਨੂੰ ਨਹੀਂ ਦਿਸਦਾ, ਹਾਂਜੀ। ਕੀ ਤੁਹਾਨੂੰ ਪਰਮਾਤਮਾ ਤੇ ਕੋਈ ਗਿਲਾ ਹੈ ਕਿ ਪਰਮਾਤਮਾ ਮੈਨੂੰ ਇਸ ਤਰ੍ਹਾਂ ਕਿਉਂ ਰੱਖਿਆ ਬਾਕੀਆਂ ਤੋਂ ਵੱਖ? ਕੋਈ ਗਿਲਾ ਹੈ ਪਰਮਾਤਮਾ ਪ੍ਰਤੀ?
ਨਹੀਂ ਜੀ, ਨਹੀਂ, ਮੈਨੂੰ ਪਿਆਰ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਪਿਆਰ ਹੈ।
ਠੀਕ ਹੈ ਜੀ।
ਸਾਨੂੰ ਬਹੁਤ ਜ਼ਿਆਦਾ ਪਿਆਰ ਹੈ।
ਜਿੱਥੇ ਰੱਖੇ ਉੱਥੇ ਰਹਿਣਾ ਚਾਹੀਦਾ ਜੀ।
ਹਾਂ, ਹਾਂ। ਬਸ ਉੱਥੇ ਹੀ ਮਹਾਰਾਜ ਦੀ ਬਾਣੀ, ਮਹਾਰਾਜ ਦੀ ਬਾਣੀ ਕਹਿੰਦੀ, "ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ।"
ਵਾਹਿਗੁਰੂ, ਵਾਹਿਗੁਰੂ।
ਉਹਨਾਂ ਦੇ ਦਰਸ਼ਨ ਕਰਕੇ ਹੀ ਆਨੰਦ ਆਉਂਦਾ ਹੈ।
ਬਿਲਕੁਲ, ਬਿਲਕੁਲ।
ਜਿੱਥੇ ਗੁਰੂ ਮਹਾਰਾਜ ਆ ਜਾਣ, ਉੱਥੇ ਹੀ ਕਿਰਪਾ ਹੋ ਜਾਂਦੀ ਹੈ।
ਠੀਕ ਹੈ ਜੀ।
ਉਹ ਤੋਂ ਇਲਾਵਾ ਇਹ ਕਿ ਕਈ ਲੋਕ ਇੱਦਾਂ ਦੇ ਹੈ ਜਿਹੜੇ ਭਟਕੇ ਹੈ, ਜਿਹੜੇ ਨਸ਼ੇ ਕਰਦੇ ਹਨ।
ਹਾਂਜੀ।
ਬਾਣੀ ਪੜ੍ਹਦੇ ਨਹੀਂ।
ਤੁਸੀਂ ਆਪਣੇ ਆਪ ਹੀ ਗੱਲ ਇਹ ਕਰ ਦਿੱਤੀ।
ਹਾਂਜੀ।
ਤੁਸੀਂ ਇੱਕ ਨੇਤਰਹੀਣ ਹੋ, ਲਗਭਗ ਨੇਤਰਹੀਣ ਹੋ।
ਹਾਂਜੀ, ਹਾਂਜੀ।
ਤੇ ਹੋਣ ਤੇ ਵੀ ਤੁਸੀਂ ਰੱਬ ਦਾ ਸ਼ੁਕਰੀਆ ਅਦਾ ਕਰਦੇ ਹੋ।
ਹਾਂਜੀ, ਹਾਂਜੀ, ਕਰਦੇ।
ਪਰ ਬਹੁਤੇ ਨੌਜਵਾਨ ਸਾਡੇ ਜਿਹੜੇ ਆ, ਬਿਲਕੁਲ ਹੱਟੇ ਕੱਟੇ, ਅੰਗ ਪੈਰ ਪੂਰੇ, ਹਾਂਜੀ। ਪਰ ਉਹ ਕੰਮ ਕਰਕੇ ਖੁਸ਼ ਨਹੀਂ। ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਕਹਿੰਦਾ ਜੀ, ਕੰਮ ਡਟ ਕੇ ਕਰੋ।
ਠੀਕ ਹੈ ਜੀ।
ਇਹ ਮੇਰੀ ਇਹ ਆਸ ਹੈ ਕਿ ਕੰਮ ਕਰੋ, ਮਹਾਰਾਜ ਦੀ ਕਿਰਪਾ ਨਾਲ ਕੰਮ ਕਰਦੇ ਰਹੋ।
ਠੀਕ ਹੈ ਜੀ।
ਹੋਰ ਵੀ ਆਉਣ ਵਾਲਾ ਸਮਾਂ ਅੱਛਾ ਹੋਏਗਾ, ਕਾਰੋਬਾਰ ਕਰਦੇ ਰਹੋ ਆਪਣਾ।
ਯਾਨੀ ਕਿ ਉਮੀਦ ਨਾਲ ਹੀ ਸਾਰਾ ਕੁਝ ਹੁੰਦਾ।
ਹਾਂ, ਉਮੀਦ ਨਾਲ ਹੀ ਸਾਰਾ ਕੁਝ ਹੁੰਦਾ, ਬਿਨਾਂ ਉਮੀਦ ਤੋਂ ਕੁਝ ਨਹੀਂ ਹੁੰਦਾ।
ਠੀਕ ਹੈ ਜੀ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਹਾਡਾ।
ਠੀਕ ਹੈ ਜੀ। ਠੀਕ ਹੈ।